Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਦੀ ਮਹਿੰਗਾਈ ਦੇ ਬਾਰੇ। ਕੈਨੇਡਾ ਦੇ ਵਿੱਚ ਮਹਿੰਗਾਈ ਇਸ ਵੇਲੇ ਬਹੁਤ ਜ਼ਿਆਦਾ ਹੈ ਤੇ ਲੋਕ ਤੰਗ ਨੇ, ਬੜੇ ਲੰਬੇ ਸਮੇਂ ਤੋਂ ਤੰਗ ਨੇ। ਭਾਵੇਂ ਕਿ ਮਹਿੰਗਾਈ ਦੀ ਦਰ ਜਿਹੜੀ ਆ ਉਹ ਥੱਲੇ ਆ ਰਹੀ ਆ, ਲਗਾਤਾਰ ਅਸੀਂ ਚਰਚਾ ਵੀ ਕਰਦੇ ਹਾਂ। ਮਹਿੰਗਾਈ ਦੀ ਦਰ, ਮਤਲਬ ਜਿਹੜੀ ਇਨਫਲੇਸ਼ਨ ਆ, ਉਹ ਜਦੋਂ ਥੱਲੇ ਆਉਂਦੀ ਆ ਤਾਂ ਉਹਦੇ ਤੋਂ ਬਾਅਦ ਬੈਂਕ ਆਫ ਕੈਨੇਡਾ ਨੇ ਰੇਟ ਕੱਟ ਕੀਤੇ ਆ। ਪਰ ਇਹ ਜਦੋਂ ਮਹਿੰਗਾਈ ਇਹ ਦੇਖੀ ਜਾਂਦੀ ਆ ਵੀ ਥੱਲੇ ਆ ਗਈ ਆ, ਤਾਂ ਓਵਰਆਲ ਦੇਖਦੇ ਆ ਥੱਲੇ ਆ ਗਈ ਆ ਵੀ ਜਿਹਦੇ ਵਿੱਚ ਕਾਰਾਂ ਦੀ ਕੀਮਤ ਵੀ ਆ, ਜਿਹਦੇ ਵਿੱਚ ਗੈਸ ਦੀ ਕੀਮਤ ਵੀ ਆ, ਜਿਹਦੇ ਵਿੱਚ ਗਰੋਸਰੀ, ਸਾਰਾ ਕੁਝ ਰਲਾ ਕੇ। ਪਰ ਜਿਹੜਾ ਬੰਦੇ ਦਾ ਸਿੱਧਾ ਵਾਹ ਰੋਜ਼ ਦੀਆਂ ਚੀਜ਼ਾਂ ਦੇ ਨਾਲ ਪੈਂਦਾ, ਉਹ ਖਾਣਾ ਆ, ਗਰੋਸਰੀ ਆ, ਤੇ ਉਹਦੇ ਨਾਲ ਲੋਕਾਂ ਦਾ ਜਿਹੜਾ ਮਤਲਬ ਜਿਹੜੇ ਨਿੱਤ ਰੋਜ਼ ਦੇ ਜਿਹੜੇ ਰੋਜ਼ਮਰਰਾ ਦੇ ਐਕਸਪੈਂਸ ਨੇ ਲੋਕਾਂ ਦੇ, ਉਹ ਲੋਕ ਤੰਗ ਨੇ। ਕਿਸੇ ਨੇ ਰੋਜ਼ ਭਾਵੇਂ ਕੁਝ ਵੀ ਕਰਨਾ, ਚਾਹੇ ਗੈਸ ਪਾਉਣੀ ਆ ਜਾਂ ਉਹਨੇ ਗਰੋਸਰੀ ਲੈਣੀ ਆ ਜਾਂ ਉਹਨੇ ਕੌਫੀ ਪੀਣੀ ਆ, ਬਾਹਰ ਜਾ ਕੇ ਖਾਣਾ ਖਾਣਾ ਆ, ਰੋਜ਼ਾਨਾ ਦੇ ਜਿਹੜੇ ਕੰਮ ਨੇ, ਉਹਨਾਂ ਕੰਮਾਂ ਦੇ ਵਿੱਚ ਜਿਹੜਾ ਲੋਕ ਤੰਗ ਨੇ। ਲਗਭਗ ਅੱਧੇ, 45% ਜਿਹਨੂੰ ਹੋਰ ਜਿਹੜਾ ਉਹ ਕਰਨਾ ਹੋਵੇ, ਜ਼ਿਆਦਾ ਐਕੂਰੇਟ ਕਰਨਾ ਹੋਵੇ, 45% ਕੈਨੇਡੀਅਨ ਇਸ ਵੇਲੇ ਇਹ ਕਹਿ ਰਹੇ ਆ ਕਿ ਵਧਦੀਆਂ ਕੀਮਤਾਂ ਦਾ ਉਹਨਾਂ ਦੇ ਰੋਜ਼ਮਰਰਾ ਦੇ ਖਰਚਿਆਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਇਹ 45% 12%, ਜਿਹੜੇ 12% ਪੁਆਇੰਟ ਹਾਇਰ ਆ 2 ਸਾਲ ਪਹਿਲਾਂ ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਸਟੱਡੀ ਆਈ ਸੀ ਉਹਦੇ ਨਾਲੋਂ। ਇਹ ਚਿੰਤਾ ਵਾਲੀ ਗੱਲ ਆ। 12% ਹਾਇਰ ਨੇ। 45% ਦਾ ਮਤਲਬ ਇਹ ਆ ਕਿ 33% ਜਿਹੜੇ ਪਹਿਲਾਂ ਕਹਿੰਦੇ ਸੀ, 2 ਸਾਲ ਪਹਿਲਾਂ ਲੋਕ, ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਮੁਤਾਬਕ 33% ਲੋਕ ਕਹਿੰਦੇ ਸੀ ਵੀ ਸਾਡੇ ਉੱਤੇ ਮਹਿੰਗਾਈ ਦਾ ਇੰਨਾ ਅਸਰ ਪੈ ਰਿਹਾ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਕੋਲੋਂ ਖਰਚਿਆਂ ਦੇ ਉੱਤੇ ਅਸਰ ਪੈ ਰਿਹਾ। ਹੁਣ ਉਹ ਗਿਣਤੀ 45% ਹੋ ਗਈ ਆ, ਯਾਨੀ ਕਿ 12% ਵਾਧਾ ਹੋ ਗਿਆ। ਹੋਣਾ ਤੇ ਇਹ ਚਾਹੀਦਾ ਸੀ, ਜਿਸ ਤਰੀਕੇ ਦੇ ਨਾਲ ਸਰਕਾਰ ਦੇ ਅੰਕੜੇ ਦੱਸਦੇ ਆ ਕਿ ਇਹ ਕੀਮਤਾਂ ਥੱਲੇ, ਜਿੱਦਾਂ ਮਹਿੰਗਾਈ ਘਟੀ ਆ ਤੇ ਲੋਕਾਂ ਦਾ ਨੰਬਰ ਥੱਲੇ ਆਉਣਾ ਚਾਹੀਦਾ ਸੀ, ਪਰ ਇਹ ਨੰਬਰ ਵੱਧ ਗਿਆ। ਇਹਦਾ ਮਤਲਬ ਗੜਬੜ ਕਿਤੇ ਨਾ ਕਿਤੇ ਹੈਗੀ ਆ। ਜਾਂ ਤਾਂ ਚੀਜ਼ਾਂ ਦੀਆਂ ਕੀਮਤਾਂ ਜਿਹੜੀਆਂ ਲੋਕ ਵਰਤਦੇ ਉਹਨਾਂ ਦੇ ਵਿੱਚ ਹਜੇ ਤੱਕ ਵਾਧਾ ਆ, ਲੋਕਾਂ ਦੀ ਆਮਦਨ ਦੇ ਵਿੱਚ ਫਰਕ ਆ, ਕਿਤੇ ਨਾ ਕਿਤੇ ਜਿਹੜੀ ਪੋਪੂਲੇਸ਼ਨ ਵੱਧ ਗਈ ਆ, ਨੌਕਰੀਆਂ ਘਟ ਗਈਆਂ, ਲੋਕ ਜ਼ਿਆਦਾ ਵਿਹਲੇ ਹੋ ਗਏ ਆ। ਓਵਰਆਲ ਜੇ ਦੇਖਿਆ ਜਾਵੇ ਤਾਂ ਇਹ ਨਤੀਜੇ ਬੜੇ ਸਪਸ਼ਟ ਨੇ, ਚਿੰਤਾ ਵਾਲੇ ਨੇ। ਚਲੋ 20%, 33% ਤੱਕ ਮੰਨਿਆ ਜਾ ਸਕਦਾ, ਪਰ 45% ਇਹ ਲੋਕ ਕਹਿ ਰਹੇ ਆ। ਲਗਭਗ ਅੱਧਾ ਕੈਨੇਡਾ ਇਸ ਵੇਲੇ ਵਿਲਕਿਆ ਪਿਆ ਇਸ ਗੱਲ ਤੋਂ ਕਿ ਉਹਨਾਂ ਕੋਲੇ ਰੋਜ਼ ਦਾ ਖਾਣਾ ਪਾਣੀ ਨਹੀਂ ਪੂਰਾ ਹੋ ਰਿਹਾ। ਮਤਲਬ ਇੱਕ ਬੰਦਾ ਜਿਹੜਾ ਸਿੱਧਾ ਸਿੱਧਾ ਜਾ ਕੇ ਕਿਸੇ ਵੀ ਗਰੋਸਰੀ ਸਟੋਰ ਤੋਂ ਗਰੋਸਰੀ ਲੈ ਕੇ ਘਰ ਆ ਜਾਂਦਾ ਸੀ, ਉਹ 10 ਵਾਰੀ ਸੋਚਦਾ ਚੀਜ਼ ਲੈਣ ਲੱਗਿਆ, ਚੀਜ਼ ਲੈਣ ਤੋਂ ਬਾਅਦ ਉਹ ਇਹ ਦੇਖਦਾ ਵੀ ਸਸਤੀ ਕਿੱਥੇ ਲੱਗੀ ਆ। ਫਲਾਇਰ ਦੇਖਣੋਂ ਹਟ ਗਏ ਸੀ ਲੋਕ, ਹੁਣ ਫਲਾਇਰ ਦੇਖ ਕੇ ਜਾਂਦੇ ਆ, ਫਲਾਣੇ ਸਟੋਰ ਦੇ ਉੱਤੇ ਸਸਤੀ ਆ, ਉੱਥੋਂ ਆਹ ਲੈ ਲਓ, ਉੱਥੇ ਆਹ ਲੈ ਲਓ, ਉੱਥੇ ਆਹ ਲੈ ਲਓ, ਨਹੀਂ ਤਾਂ ਜਿੱਥੇ ਗਏ ਸੀ ਉੱਥੇ ਲੈ ਲੈਂਦੇ ਸੀ। ਲੋਕਾਂ ਨੇ ਖਾਣ ਪੀਣ ਦੀਆਂ ਆਦਤਾਂ ਬਦਲ ਲਈਆਂ। ਇਹ ਹੈਰਾਨੀ ਦੀ ਗੱਲ ਇਹ ਆ ਕਿ ਦੁਨੀਆ ਦੇ ਇੱਕ ਸਭ ਤੋਂ ਵੱਧ ਵਿਕਸਿਤ ਦੇਸ਼ਾਂ ਦੇ ਵਿੱਚੋਂ ਇੱਕ ਵਿਕਸਿਤ ਦੇਸ਼ ਕੈਨੇਡਾ, ਤੇ ਕੈਨੇਡਾ ਦੇ ਵਿੱਚ ਇਸ ਵੇਲੇ ਲੋਕਾਂ ਦਾ ਇਹ ਹਾਲ ਹੋਇਆ ਆ ਕਿ ਉਹ ਖਾਣ ਲੱਗੇ ਵੀ ਸੋਚਦੇ ਆ ਕਿਹੜੀ ਚੀਜ਼ ਖਾਈਏ ਤੇ ਕਿਹੜੀ ਨਾ ਖਾਈਏ। ਇਹ ਮਹਿੰਗਾਈ ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੱਸ ਰਹੀ ਆ, 45% ਲੋਕਾਂ ਦੇ ਰੋਜ਼ਮਰਾ ਜੀਵਨ ਦੇ ਉੱਤੇ ਅਸਰ ਪਿਆ ਆ, ਮਤਲਬ ਪ੍ਰਭਾਵਿਤ ਹੋਈਆਂ ਇਹ ਚੀਜ਼ਾਂ। ਲੋਕ ਕੰਪੇਅਰ ਕਰਦੇ ਆ ਪ੍ਰਾਈਸ, ਫਲਾਇਰ ਦੇਖਦੇ ਆ, ਇੱਥੇ ਸਸਤੀ ਆ, ਇੱਥੇ ਕਿੰਨੇ ਦੀ ਆ। ਉਹ ਇਸ ਤਰੀਕੇ ਦੇ ਨਾਲ ਹੁਣ ਚੀਜ਼ਾਂ ਜਿਹੜੀਆਂ ਲੋਕਾਂ ਨੇ ਲੈਣੀਆਂ ਸ਼ੁਰੂ ਕੀਤੀਆਂ ਆ। ਜਿਹੜੇ ਇਹ ਕਹਿੰਦੇ ਆ ਕਿ ਪੈਸੇ ਦੇ ਮਾਮਲੇ ਦੇ ਵਿੱਚ ਬਹੁਤੇ ਦਿਨ ਉਹਨਾਂ ਦੇ ਉੱਤੇ ਸਟ੍ਰੈਸ ਹੁੰਦੀ ਆ, ਤੇ ਜਿਹੜੇ ਸਿਰਫ ਪੰਜਾਂ ਦੇ ਵਿੱਚੋਂ ਇੱਕ ਜਣਾ ਇਸ ਵੇਲੇ ਕਹਿ ਰਿਹਾ ਆ ਕਿ ਜਿਹੜੀ ਲਾਈਫ ਸੈਟੀਸਫੈਕਸ਼ਨ ਉਹ ਦੱਸਿਆ ਜਾ ਰਿਹਾ। ਸਟੱਡੀ ਕੰਪਾਈਲ ਕੀਤੀ ਆ, ਕੈਨੇਡੀਅਨ ਦਾ ਜਿਹੜਾ ਰਿਸਪੌਂਸ ਕੈਨੇਡੀਅਨਸ ਕੋਲੋਂ ਲਿਆ ਗਿਆ ਆ ਸਪਰਿੰਗ ਦੇ ਵਿੱਚ, ਤੇ ਇਹਨੂੰ ਆਹ ਅੱਜ ਜਾਣੀ ਕਿ ਵੀਰਵਾਰ ਨੂੰ ਪਬਲਿਸ਼ ਕੀਤਾ ਗਿਆ। ਜਿਹੜੇ ਬੱਚੇ ਨੇ ਉਹ ਵੀ ਇੱਕ ਇੰਡੀਕੇਟਰ ਨੇ ਇਸ ਚੀਜ਼ ਦੇ, ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆ ਇਹਦਾ। 55% ਜਿਹੜੇ ਘਰ ਨੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਉੱਤੇ, ਜਿਹੜੇ 55% ਘਰ ਜਿਨ੍ਹਾਂ ਦੇ ਵਿੱਚ ਬੱਚੇ ਨੇ, ਯਾਨੀ ਬੱਚਿਆਂ ਵਾਲੇ ਘਰ ਜਿਹੜੇ ਨੇ, ਉਹ ਡੇ ਟੂ ਡੇ ਪ੍ਰੈਸ਼ਰ ਉਹਨਾਂ ਦੇ ਉੱਤੇ ਇਸ ਵੇਲੇ ਹੋ ਰਿਹਾ, ਤੇ ਇਹ ਪਹਿਲਾਂ 37% ਸੀਗਾ। ਸੋ ਜੇ ਬੱਚਿਆਂ ਵਾਲੇ ਘਰ ਦੇ ਉੱਤੇ ਪ੍ਰੈਸ਼ਰ ਆ ਤੇ ਇਹਦਾ ਮਤਲਬ ਇਹ ਆ ਕਿ ਬੱਚਿਆਂ ਦੇ ਉੱਤੇ ਵੀ ਪ੍ਰੈਸ਼ਰ ਆ। ਕਿੰਨੇ ਬੱਚੇ ਨੇ ਜਿਹੜੇ ਬਿਨਾਂ, ਮਤਲਬ ਕੋਈ ਵੇਲਾ ਹੁੰਦਾ ਸੀ ਜਾਂ ਕੈਨੇਡਾ ਦੇ ਵਿੱਚ ਉਹ ਘਰ ਆ ਜਿਨ੍ਹਾਂ ਦੇ ਵਿੱਚ ਮਾਪੇ ਉਹਨਾਂ ਨੂੰ ਬ੍ਰੇਕਫਾਸਟ ਦਿੰਦੇ ਆ ਤੇ ਉਹ ਵਾਪਸ ਲੈ ਆਉਂਦੇ ਆ, ਖਾਂਦੇ ਨਹੀਂ ਕਈ ਵਾਰੀ ਜਾਂ ਰੱਜੇ ਹੁੰਦੇ ਆ। ਅੱਜ ਕੈਨੇਡਾ ਦੇ ਵਿੱਚ ਇਹ ਹਾਲਤ ਆ ਕਿ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਖਾਲੀ ਆਉਂਦੇ ਆ, ਬ੍ਰੇਕਫਾਸਟ ਕਰਕੇ ਨਹੀਂ ਆਉਂਦੇ, ਨਾਲ ਲੈ ਕੇ ਨਹੀਂ ਆਉਂਦੇ। ਲੋਕਾਂ ਨੂੰ ਪੈਸੇ ਇਕੱਠੇ ਕਰਕੇ ਡੋਨੇਸ਼ਨ ਦੇ ਕੇ ਬ੍ਰੇਕਫਾਸਟ ਜਾਂ ਲੰਚ ਉਹਨਾਂ ਨੂੰ ਦੇਣਾ ਪੈ ਰਿਹਾ। ਕਿੰਨੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਡੋਨੇਟ ਕਰਦੀਆਂ ਨੇ, ਕਿੰਨੇ ਗੁਰਦੁਆਰਾ ਸਾਹਿਬ ਨੇ ਇੱਥੇ ਸਾਡੇ ਆਲੇ ਦੁਆਲੇ ਜਿਹੜੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸਕੂਲਾਂ ਦੇ ਵਿੱਚ ਬੱਚਿਆਂ ਦੇ ਇਸ ਬ੍ਰੇਕਫਾਸਟ ਦੇ ਵਿੱਚ ਪਾਰਟੀਸਪੇਟ ਕਰ ਰਹੇ ਆ ਜਾਂ ਉਹਨਾਂ ਨੂੰ ਬ੍ਰੇਕਫਾਸਟ ਜਿਹੜਾ ਪ੍ਰੋਵਾਈਡ ਕਰਾ ਰਹੇ ਆ। 10ਾਂ ਦੇ ਵਿੱਚੋਂ 4 ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਚਿੰਤਤ ਨੇ, 40% ਜ਼ਿਆਦਾ ਮਤਲਬ ਆਪਣੀ ਇਸ ਗੱਲ ਦੇ ਉੱਤੇ ਚਿੰਤਤ ਨੇ ਵੀ ਹੋਊਗਾ ਕੀ। ਇਹ 2022 ਦੇ ਵਿੱਚ 3 ਸੀ ਦਸਾਂ ਦੇ ਵਿੱਚੋਂ, 30% ਸੀ, 10% ਸਿੱਧਾ ਵਾਧਾ ਹੋ ਗਿਆ। ਸੋ ਸਟੈਟਕੈਨ ਦੀ ਰਿਪੋਰਟ ਚਿੰਤਾ ਵਾਲੀ ਆ। ਬਹੁਤ ਵਾਰੀ ਗੱਲਾਂ ਹੁੰਦੀਆਂ ਕੈਨੇਡਾ ਦੇ ਹਾਲਾਤ ਮਾੜੇ ਆ, ਹਾਲਾਤ ਮਾੜੇ ਆ, ਕੈਨੇਡਾ ਦੇ ਹਾਲਾਤ ਸੱਚਮੁੱਚ ਮਾੜੇ ਆ। ਜਿਹੜੇ ਚਲੋ ਸਟੂਡੈਂਟਸ ਨੇ ਜਾਂ ਕੋਈ ਵਰਕ ਪਰਮਿਟ ਤੇ ਆ ਜਾਂ ਦੂਜਾ, ਉਹਦੀਆਂ ਸਟ੍ਰੈਸਸ ਤੇ ਆਪਣੀਆਂ ਹੈਗੀਆਂ। ਇਹ ਤੇ ਸਾਰੇ ਕੈਨੇਡੀਅਨ ਜੇ ਇਨਕਲੂਡਿੰਗ ਸਿਟੀਜ਼ਨ ਤੇ ਜਿਹੜੇ PR ਆ, ਉਹਨਾਂ ਦੀ ਇਸ ਵੇਲੇ ਇਹ ਹਾਲਤ ਹੋਈ ਆ। ਦੂਜਿਆਂ ਦਾ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਜਿਹੜੇ ਵਲਨਰੇਬਲ ਨੇ ਉਹਨਾਂ ਦੀ ਹਾਲਤ ਕੀ ਹੋਈ ਹੋਊਗੀ। ਅਗਲੀ ਗੱਲਬਾਤ ਜਿਹੜੇ ਕਿਰਾਏਦਾਰ ਤੇ ਮਕਾਨ ਮਾਲਕ ਨੇ, ਇਹਨਾਂ ਦਾ ਆਪਸੀ ਰੌਲਾ ਬਹੁਤ ਲੰਬਾ ਸਮਾਂ ਰੌਲਾ ਚੱਲਦਾ ਰਹਿੰਦਾ, ਇਹ ਹੁਣ ਵੀ ਚੱਲਦਾ ਆ। ਮਕਾਨ ਮਾਲਕ ਅਲੱਗ ਇਕੱਠੇ ਹੋ ਕੇ ਰੌਲਾ ਪਾਉਂਦੇ ਆ ਜਾਂ ਉਹ ਇਹ ਕਹਿੰਦੇ ਆ ਵੀ ਕਿਰਾਏਦਾਰ ਸਾਡਾ ਕਿਰਾਇਆ ਮਾਰ ਜਾਂਦੇ ਆ ਤੇ ਸਾਡੇ ਕੋਲੇ ਅਧਿਕਾਰ ਕੋਈ ਨਹੀਂ। ਸਰਕਾਰ ਕਹਿੰਦੀ ਆ ਵੀ ਕਿਰਾਏਦਾਰਾਂ ਨੂੰ ਮਕਾਨ ਮਾਲਕ ਲੁੱਟਦੇ ਬਹੁਤ ਆ, ਇਸ ਕਰਕੇ ਕਿਰਾਏਦਾਰਾਂ ਦੇ ਅਧਿਕਾਰ ਜ਼ਿਆਦਾ ਆ, ਉਹਨਾਂ ਨੂੰ ਤੁਸੀਂ ਕੱਢ ਨਹੀਂ ਸਕਦੇ, ਨੋਟਿਸ ਨਹੀਂ ਦੇ ਸਕਦੇ, ਜਾਂ ਕਿੰਨੇ ਕਾਨੂੰਨ ਨੇ ਇਹ ਤੋਂ ਵੱਧ 3.5% ਤੋਂ ਵੱਧ ਤੁਸੀਂ ਸਾਲ ਦਾ ਕਿਰਾਇਆ ਨਹੀਂ ਵਧਾ ਸਕਦੇ। ਐਦਾਂ ਉਹਨਾਂ ਨੇ ਕਿੰਨੇ ਕਾਨੂੰਨ ਪਾਸ ਕੀਤੇ ਆ। ਇਹਨਾਂ ਦੀ ਆਪਸ ਦੇ ਵਿੱਚ ਕਨਫਲਿਕਟ ਹਮੇਸ਼ਾ ਹੀ ਚੱਲਦਾ ਰਹਿੰਦਾ। ਮਕਾਨ ਮਾਲਕ ਕਹਿੰਦੇ ਸਾਨੂੰ ਹੱਕ ਚਾਹੀਦੇ, ਕਿਰਾਏਦਾਰ ਕਹਿੰਦੇ ਸਾਨੂੰ ਹੱਕ ਚਾਹੀਦੇ ਆ, ਕਿਰਾਏ ਇੰਨੇ ਜ਼ਿਆਦਾ ਵੱਧ ਗਏ ਆ। ਰੌਲਾ ਇਹ ਆ ਅਸਲ ਦੇ ਵਿੱਚ ਕਿ ਲੋਕਾਂ ਦੀਆਂ ਪੇਮੈਂਟਾਂ ਵੱਧ ਗਈਆਂ, ਮੌਰਗੇਜ ਦੀਆਂ ਕਿਸ਼ਤਾਂ ਵੱਧ ਗਈਆਂ। ਜਦੋਂ ਕਿਸ਼ਤਾਂ ਵੱਧ ਗਈਆਂ ਤਾਂ ਲੋਕ ਕੀ ਕਰਨ? ਇਹਦੇ ਵਿਰੋਧ ਦੇ ਵਿੱਚ ਦਲੀਲ ਇਹ ਦਿੱਤੀ ਜਾਂਦੀ ਹੈ ਵੀ ਤੁਸੀਂ ਘਰ ਇਸ ਕੰਮ ਨੂੰ ਤਾਂ ਨਹੀਂ ਸੀ ਲਿਆ ਵੀ ਇਹਦੇ 'ਚ ਕਿਰਾਏਦਾਰ ਰੱਖਣੇ ਆ, ਤੁਹਾਡੀਆਂ ਕਿਸ਼ਤਾਂ ਕਿਰਾਏਦਾਰ ਨੇ ਥੋੜ੍ਹਾ ਲਾਹੁਣੀਆਂ, ਇਹ ਤਾਂ ਤੁਸੀਂ ਦੇਖਣਾ ਵੀ ਤੁਹਾਨੂੰ ਪੁੱਗਦਾ ਹੀ ਤੁਸੀਂ ਲੈ ਲਿਆ। ਜੇ ਕਿਰਾਇਆ ਵੱਧ ਗਿਆ ਤੇ ਉਹ ਪੇਮੈਂਟ ਵੱਧ ਗਈ ਆ ਇੰਟਰਸਟ ਵਧਣ ਕਰਕੇ, ਤੇ ਤੁਹਾਡੀ ਸਿਰਦਰਦੀ ਆ। ਕੱਲ੍ਹ ਨੂੰ ਜਿਹੜਾ ਤੁਸੀਂ 8 ਲੱਖ ਦਾ ਲਿਆ ਸੀ ਉਹ 16 ਲੱਖ ਦਾ ਹੋ ਜਾਣਾ, ਤਾਂ ਉਹਦਾ ਫਾਇਦਾ ਵੀ ਤੁਹਾਨੂੰ ਹੀ ਹੋਣਾ। ਇਹ ਡਿਬੇਟ ਹਮੇਸ਼ਾ ਚੱਲਦਾ ਰਹਿੰਦਾ, ਪਰ ਇੱਕ ਵੱਖਰਾ ਜਿਹਾ ਕੇਸ ਸਾਹਮਣੇ ਆਇਆ। ਦੋ ਲੈਂਡਲੋਰਡ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨਾਂ ਦੀ ਵੇਰੀਏਬਲ ਮਾਰਗੇਜ ਸੀ। ਵੇਰੀਏਬਲ ਮਾਰਗੇਜ ਮਤਲਬ ਜਿੱਦਾਂ ਜਿਹੜਾ ਪ੍ਰਾਈਮ ਵੱਧਦਾ ਰਹਿੰਦਾ ਉਦਾਂ ਹੀ ਮਾਰਗੇਜ ਵੱਧਦੀ ਰਹਿੰਦੀ ਆ। ਉਹਨਾਂ ਨੂੰ ਘਾਟਾ ਪੈ ਗਿਆ, ਸਿੱਧਾ ਸਿੱਧਾ ਹੈਗਾ ਵੀ ਕਿਉਂਕਿ ਇੰਟਰਸਟ ਰੇਟ ਵੱਧ ਗਏ, ਵੇਰੀਏਬਲ ਮਾਰਗੇਜ ਸੀ, ਕਿਸ਼ਤ ਵੱਧ ਗਈ। ਇਹ ਲੈਂਡਲੋਰਡ ਨੂੰ ਹੁਣ ਆਗਿਆ ਦੇ ਦਿੱਤੀ ਗਈ ਹੈ ਵੀ ਤੂੰ ਆਪਣਾ ਜਿਹੜਾ ਰੈਂਟ ਆ 23.5% 2 ਸਾਲਾਂ ਦੇ ਵਿੱਚ ਵਧਾ ਸਕਦਾ, ਜਿਹੜੇ ਕਿ 4 ਰੈਂਟਲ ਯੂਨਿਟਸ ਦੇ ਵਿੱਚੋਂ ਉਹਦੇ 4 ਰੈਂਟਲ ਯੂਨਿਟ ਆ। ਸਰਕਾਰ ਕਹਿੰਦੀ ਆ ਵੀ ਜਿਹਨੂੰ ਤੁਸੀਂ ਕਿਰਾਏ ਤੇ ਰੱਖ ਲਿਆ, ਇਹਦਾ ਕਿਰਾਇਆ 3.5% ਸਾਲਾਨਾ ਤੋਂ ਜ਼ਿਆਦਾ ਨਹੀਂ ਵਧਾ ਸਕਦੇ। ਵੀ ਜੇ ਕਿਸੇ ਦਾ $1000 ਆ ਤਾਂ ਉਹਦਾ 1350 ਕਰ ਲਓ, ਇਹ ਤੋਂ ਜ਼ਿਆਦਾ 1400 ਨਹੀਂ ਤੁਸੀਂ ਕਰ ਸਕਦੇ। ਇਹ ਸਰਕਾਰ ਦਾ ਕਾਨੂੰਨ ਆ। ਇਹਨਾਂ ਦੋ ਜਣਿਆਂ ਨੂੰ ਸਰਕਾਰ ਨੇ ਕਹਿਤਾ ਜਾਂ ਜਿਹੜੇ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ 23.5% ਅਗਲੇ 2 ਸਾਲਾਂ 'ਚ ਵਧਾ ਸਕਦੇ ਆ। ਇਹ ਬੜੀ ਦਿਲਚਸਪ ਗੱਲ ਵੈਸੇ ਸਾਹਮਣੇ ਆਈ ਆ। ਇਹਨਾਂ ਨੇ 3.5% ਜਿਹੜਾ ਸਾਲਾਨਾ BC ਸਰਕਾਰ ਨੇ 2024 ਦੇ ਲਈ ਲਾਗੂ ਕੀਤਾ, ਉਹ ਤਾਂ ਵਧਾਉਣਾ ਹੀ ਆ, ਨਾਲ 23.5% ਹੋਰ ਵਧਾਉਣਾ, ਮਤਲਬ ਲਾ ਪਾ ਕੇ 27% ਇਹ ਕਿਰਾਇਆ ਆਪਣੇ ਘਰ ਦਾ ਦੋ ਜਿਹੜੇ ਲੈਂਡਲੋਰਡ ਨੇ ਕਰ ਸਕਦੇ ਆ। ਜਿਹੜੇ ਟੈਨੈਂਟਸ ਨੇ, ਜਿਹੜੇ ਉੱਥੇ ਕਿਰਾਏਦਾਰ ਰਹਿ ਰਹੇ ਨੇ, ਉਹਦੇ ਕਈ 100 ਡਾਲਰ ਵੱਧ ਜਾਣੇ, ਉਹਨਾਂ ਦੇ ਕਈ ਸੈਂਕੜੇ ਡਾਲਰ ਵੱਧ ਜਾਣੇ। ਇਸ ਵੇਲੇ ਜਿਹੜਾ 1282 ਤੋਂ ਹੈਗਾ 1550 ਦੇ ਵਿੱਚ, ਇਹ ਵੱਧ ਕੇ 1628 ਤੋਂ 1968 ਡਾਲਰ 2025 ਤੱਕ ਹੋ ਜਾਊਗਾ ਕਿਰਾਇਆ। BC ਦੇ ਜਿਹੜੇ ਹਾਊਸਿੰਗ ਮਿਨਿਸਟਰ ਆ, ਉਹ ਇਹ ਕਹਿੰਦੇ ਆ ਕਿ ਅਸੀਂ ਇਹਨੂੰ ਰਿਵਿਊ ਕਰਾਂਗੇ ਇਸ ਰੈਗੂਲੇਸ਼ਨ ਵੀ, ਇਸ ਫੈਸਲਾ ਲੈਣ ਵੇਲੇ ਕਿਹੜੇ ਕਾਨੂੰਨ ਦੀ ਵਰਤੋਂ ਕੀਤੀ ਗਈ, ਅਸੀਂ ਇਹਦਾ ਰਿਵਿਊ ਕਰ ਰਹੇ ਹਾਂ।
ਲੈਂਡਲੋਰਡ ਨੇ ਆਪਣਾ ਘਰ ਲਿਆ ਸੀ ਜਿਹੜਾ ਅਕਤੂਬਰ 2021 ਦੇ ਵਿੱਚ, ਇਹ ਪ੍ਰਾਪਰਟੀ ਅਕਤੂਬਰ 2021 ਦੇ ਵਿੱਚ ਲਈ ਸੀ ਤੇ ਜਦੋਂ ਕਿ ਉਹ ਕਹਿੰਦੇ ਇੰਟਰਸਟ ਰੇਟ ਜਿਹੜੇ ਆ ਉਹ ਸਟੇਬਲ ਸੀ, ਹਿਸਟੋਰੀਕਲ ਟ੍ਰੈਂਡਸ। ਜਿਹੜਾ ਮਕਾਨ ਮਾਲਕ ਉਹ ਕਹਿੰਦੇ ਵੀ ਮੈਂ ਪਿੱਛੇ ਦੇਖਿਆ ਹਿਸਟਰੀ ਦੇ ਵਿੱਚ ਕਿੰਨੇ ਕੁ ਰੇਟ ਵੱਧਦੇ ਆ, ਜਿੱਥੇ ਕੁ ਹੁੰਦੇ ਆ, ਕੋਈ ਮਾੜਾ ਮੋਟਾ 1-ਅੱਧਾ% ਜਾਂ ਥੋੜਾ ਬਹੁਤਾ ਉੱਤੇ ਥੱਲੇ ਹੋ ਜਾਂਦਾ, ਇਹਦੇ ਨੇੜੇ ਤੇੜੇ ਰਹਿੰਦੇ ਆ। ਇਹ ਸੋਚ ਕੇ ਉਹਨਾਂ ਨੇ ਲੈ ਲਿਆ ਵੀ ਮੇਰੀ ਕਿਸ਼ਤ ਵੀ ਇੰਨੀ ਲਹਿਣੀ ਆ। ਅਕਤੂਬਰ 2021 ਦੇ ਵਿੱਚ ਉਹਨਾਂ ਨੇ ਆਪਣਾ ਘਰ ਲੈ ਲਿਆ। ਉਸ ਵੇਲੇ ਮਾਰਗੇਜ ਦਾ ਰੇਟ ਜਿਹੜਾ ਆ 1.9% ਸੀ, ਯਾਨੀ 2% ਤੋਂ ਥੱਲੇ ਸੀ। ਹੁਣ 2% ਤੋਂ ਥੱਲੇ ਵੱਧ ਕੇ ਰੇਟ ਚਲੇ ਗਿਆ 6.5%, 6.5% ਦੇ ਉੱਤੇ। ਹੁਣ ਜਿਹੜੀ ਇਹ ਤੀਜੀ ਪਾਰਟੀ ਆ, ਇਹਨੇ ਇਹ ਦੇਖਿਆ ਕਿ ਇੰਟਰਸਟ ਰੇਟ ਕੋਵਿਡ ਦੇ ਕਾਰਨ ਵਧਿਆ, ਕਿਉਂਕਿ ਕੋਵਿਡ ਦੇ ਵਿੱਚ ਪਹਿਲਾਂ ਘੱਟ ਸੀਗੇ, ਬਾਅਦ ਦੇ ਵਿੱਚ ਕੋਵਿਡ ਤੋਂ ਬਾਅਦ ਚੀਜ਼ਾਂ ਵੱਧ ਗਈਆਂ, ਮਹਿੰਗਾਈ ਵੱਧ ਗਈ, ਉਹਨੂੰ ਕੰਟਰੋਲ ਕਰਨ ਦੇ ਲਈ ਇਹਨਾਂ ਨੇ ਇੰਟਰਸਟ ਰੇਟ ਵਧਾਇਆ ਵੀ ਇਹ ਪੈਂਡੈਮਿਕ ਕਰਕੇ ਹੋਇਆ। ਦੋਵੇਂ ਜਿਹੜੇ ਰੈਂਟਰ ਤੇ ਲੈਂਡਲੋਰਡ, ਉਹ ਮਤਲਬ ਇਹ ਡਿਸੀਜਨ ਨੂੰ ਚੈਲੰਜ ਕਰ ਸਕਦੇ ਆ ਕਈ ਲੀਗਲ ਪ੍ਰੋਸੈਸਸ ਦੇ ਤਹਿਤ। ਪਰ ਕਿਹਾ ਇਹ ਗਿਆ ਵੀ ਇਹਨਾਂ ਬੰਦਿਆਂ ਨੇ ਸਹੀ ਲਿਆ ਸੀ ਘਰ ਜਿੰਨੇ ਹਿਸਾਬ ਨਾਲ, ਪਰ ਕਿਉਂਕਿ ਕੋਵਿਡ ਆ ਗਿਆ ਜਿਹਦਾ ਪਤਾ ਹੀ ਕਿਸੇ ਨੂੰ ਨਹੀਂ ਸੀ, ਉਸ ਕਰਕੇ ਇਹਨਾਂ ਦੀ ਪੇਮੈਂਟ ਵੱਧ ਗਈ, ਇਸ ਕਰਕੇ ਇਹਨਾਂ ਨੂੰ ਹੱਕ ਆ ਕਿ ਤੁਸੀਂ ਆਪਣੇ ਕਿਰਾਏਦਾਰ ਦਾ ਕਿਰਾਇਆ ਵਧਾ ਸਕਦੇ ਆ। ਸੋ ਇਹ ਦੋ BC ਦੇ ਲੈਂਡਲੋਰਡ ਜਿਹੜੇ ਆ, ਵੇਰੀਏਬਲ ਮਾਰਗੇਜ ਕਰਕੇ ਜਿਹੜਾ ਉਹਨਾਂ ਦੀ ਕਿਸ਼ਤ ਵਧੀ ਆ, ਉਹਦੇ ਕਰਕੇ ਕਿਰਾਏਦਾਰਾਂ ਨੂੰ ਕਹਿ ਦਿੱਤਾ ਗਿਆ ਵੀ ਜਾਂ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਕਿਰਾਇਆ ਜਿਹੜਾ ਵਧਾ ਸਕਦੇ ਆ। ਜਿਹੜੀ ਰੀਸੈਂਟ ਰੂਲਿੰਗ ਆ, ਇਹਦੇ ਵਿੱਚ ਪ੍ਰੋਵਿੰਸ ਦੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਨੇ ਅਪਰੂਵ ਕੀਤਾ ਆ ਕਿ ਟੋਟਲ 23.5% ਦਾ ਵਾਧਾ 2 ਸਾਲਾਂ ਦੇ ਵਿੱਚ ਤੁਸੀਂ ਕਰ ਸਕਦੇ ਆ ਤੇ 3.5% ਐਨੂਅਲ ਇਨਕਰੀਜ਼ ਪਹਿਲਾਂ ਜਿਹੜਾ ਸਰਕਾਰ ਨੇ ਕਿਹਾ ਆ, ਉਹ ਵੀ ਵਿੱਚ ਪਾ ਕੇ। ਉਹ ਕਹਿੰਦੇ ਵੀ ਜਿਹੜੇ ਲੈਂਡਲੋਰਡ ਸੀ, ਇਹਨਾਂ ਨਾਲ ਜੱਗੋ ਤੇਰ੍ਹਵੀਂ ਹੋਈ ਆ, 2% ਤੋਂ ਘੱਟ ਸੋਚ ਕੇ ਇਹਨਾਂ ਨੇ ਘਰ ਲੈ ਲਿਆ ਸੀ, ਬਾਅਦ ਦੇ ਵਿੱਚ 6.5% ਹੋ ਗਏ ਤੇ ਇਹਦੇ ਵਿੱਚ ਇਹਨਾਂ ਦਾ ਕਸੂਰ ਕੋਈ ਨਹੀਂ, ਇਹਨਾਂ ਦਾ ਵੱਸ ਕੋਈ ਨਹੀਂ। ਨਤੀਜੇ ਵਜੋਂ ਜਿਹੜੇ ਹੁਣ ਅਸਰ ਤੇ ਸਿੱਧਾ ਫਿਰ ਉਹਨਾਂ ਤੇ ਪੈਣਾ, ਕਿਰਾਏਦਾਰਾਂ ਦੇ ਉੱਤੇ, ਕਈ ਸੈਂਕੜੇ ਡਾਲਰ ਉਹਨਾਂ ਨੂੰ ਜ਼ਿਆਦਾ ਇਹਦੇ ਦੇਣੇ ਜਿਹੜੇ ਆ ਪੈਣਗੇ। ਸੋ ਇਹ ਆਪਣੇ ਆਪ ਦੇ ਵਿੱਚ ਫੈਸਲਾ ਹੈ। ਦੇਖੋ ਹੁਣ ਇਹ ਕੀ ਹੁੰਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਆ, ਉਹਦਾ ਕੀ ਬਣਦਾ ਆ, ਜਿਹੜੇ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਹੁੰਦਾ ਕਿ ਕਿਹਦੇ ਕੋਲੇ ਕਿੰਨੇ ਰਾਈਟਸ ਨੇ, ਇਹ ਸਾਰੀਆਂ ਚੀਜ਼ਾਂ ਇਸ ਵੇਲੇ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕੀਆਂ ਨੇ। ਅਗਲੀ ਗੱਲਬਾਤ ਅਮਰੀਕਾ ਦੀਆਂ ਚੋਣਾਂ ਬਾਰੇ ਆ। ਅਮਰੀਕਾ ਦੀਆਂ ਚੋਣਾਂ ਬਾਰੇ ਜਿਹੜੇ 2/3 ਕੈਨੇਡਾ 'ਚ ਰਹਿਣ ਵਾਲੇ ਨੇ, ਇਹਨਾਂ ਦੇ ਬੜੇ ਪੋਜ਼ਿਟਿਵ ਵਿਊ ਨੇ ਜਾਂ ਫੇਵਰੇਬਲ ਵਿਊ ਨੇ ਕਮਲਾ ਹੈਰਿਸ ਬਾਰੇ। ਇਹ ਕਮਲਾ ਹੈਰਿਸ ਦੇ ਜਿੱਤਣ ਦੇ ਨਾਲ ਖੁਸ਼ ਨੇ। ਵੈਸੇ ਵੀ ਸਾਡੇ ਪ੍ਰਧਾਨ ਮੰਤਰੀ ਵੀ ਖੁਸ਼ ਨੇ ਵੀ ਇਹ ਜੇ ਜਿੱਤ ਜਾਣ ਆਪਣੇ ਕਮਲਾ ਹੈਰਿਸ, ਹਾਲਾਂਕਿ ਉਹਨਾਂ ਦਾ ਬਿਆਨ ਤੋਂ ਪਹਿਲਾਂ ਜੋ ਬਾਈਡਨ ਆਇਆ ਸੀ, ਪਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਾਂ ਕੈਨੇਡਾ ਦੀ ਇਸ ਵੇਲੇ ਜਿਹੜੀ ਸਰਕਾਰ ਆ, ਇਹ ਵੀ ਡੈਮੋਕਰੈਟਸ ਦੇ ਹੱਕ ਵਿੱਚ ਅੱਜ ਚਾਹੁੰਦੀ ਆ ਉਹਨਾਂ ਦੇ ਜਿੱਤਣ ਦੇ ਨਾਲ ਸਾਨੂੰ ਫਾਇਦਾ ਹੋਊਗਾ। ਪਰ 2/3 ਕੈਨੇਡੀਅਨ ਇਸ ਵੇਲੇ ਕਮਲਾ ਹੈਰਿਸ ਦੇ ਨਾਲ ਫੇਵਰੇਬਲ ਵਿਊ ਰੱਖਦੇ ਆ ਵੀ ਠੀਕ ਆ ਇਹ।
ਅੱਧੇ ਕੈਨੇਡੀਅਨ ਜਿਹੜੇ ਉਹ ਇਹ ਆਸ ਕਰਦੇ ਆ ਵੀ ਅਮਰੀਕਾ ਦੇ ਵਿੱਚ ਇਹਨਾਂ ਵੋਟਾਂ ਦੇ ਵਿੱਚ ਕਮਲਾ ਹੈਰਿਸ ਨੇ ਜਿੱਤ ਜਾਣਾ। ਅੱਧੇ ਜਿਹੜੇ ਨੇ, ਹਾਫ ਆਫ ਕੈਨੇਡੀਅਨਸ, ਅੱਧਿਆਂ ਦਾ ਇਹ ਮੰਨਣਾ ਵੀ ਇਹਨੇ ਜਿੱਤ ਜਾਣਾ। ਜਿਹੜੇ ਬਜ਼ੁਰਗ ਨੇ, ਖਾਸ ਕਰ ਕੈਨੇਡਾ ਦੇ ਵਿੱਚ ਓਲਡਰ ਕੈਨੇਡੀਅਨਸ ਨੇ, ਜਿਹੜੇ ਔਰਤਾਂ ਤੇ ਮਰਦ 55 ਸਾਲ ਤੋਂ ਉੱਪਰ ਵਾਲੇ ਨੇ, ਉਹਨਾਂ ਦੇ ਵਿੱਚ ਕਮਲਾ ਹੈਰਿਸ ਬਹੁਤ ਪਪੂਲਰ ਨੇ। ਬਹੁਤੇ ਕੈਨੇਡੀਅਨ ਜਿਹੜੇ ਨੇ ਉਹ ਡੋਨਲਡ ਟਰੰਪ ਦੇ ਪ੍ਰਤੀ ਯਾਨੀ ਕਿ 76% ਡਿਸਅਪਰੂਵਿੰਗ ਆ, ਮਤਲਬ 76% ਲੋਕ ਟਰੰਪ ਨੂੰ ਕੈਨੇਡਾ 'ਚ ਪਸੰਦ ਨਹੀਂ ਕਰਦੇ, ਆਬਵੀਅਸਲੀ ਕਿਉਂਕਿ ਸਾਡੇ ਸਬੰਧ ਉਹਨਾਂ ਨਾਲ ਬਹੁਤੇ ਉਹ ਨਹੀਂ ਰਹਿਣੇ ਜਿਹੜੇ ਇਹਨਾਂ ਦੇ ਨਾਲ ਹੈਗੇ ਆ। ਜਿਹੜੇ ਨੌਜਵਾਨ ਨੇ 55 ਜਾਂ ਕਹ ਲਓ ਯੰਗਰ ਨੇ, 55 ਸਾਲ ਤੋਂ ਘੱਟ ਵਾਲੇ ਲਾ ਲਓ, ਉਹਨਾਂ ਦੇ ਜਿਹੜੇ ਵਿਊ ਨੇ ਹੈਰਿਸ ਪ੍ਰਤੀ ਉਹ ਥੋੜੇ ਵੱਖਰੇ ਨੇ, ਵੀ ਉਹ ਇਹ ਜਿਹੜੇ ਬਹੁਤ ਸਾਰੇ ਨੇ ਜਿਹੜੇ 55 ਤੋਂ ਅੰਡਰ, ਉਹ ਨੈਗੇਟਿਵ ਵਿਊ ਰੱਖਦੇ ਆ ਹੈਰਿਸ ਦੇ ਬਾਰੇ, ਬਜ਼ੁਰਗ ਚੰਗਾ ਵਿਊ ਰੱਖਦੇ ਆ। ਕਈ ਜਿਹੜੇ ਨੇ ਮੈਜੋਰਿਟੀ ਕੈਨੇਡੀਅਨਸ ਨੇ ਉਹ ਇਹ ਮੰਨਦੇ ਆ ਕਿ ਜਿਹੜੀ ਮਤਲਬ ਇਸ ਵੱਡੇ ਇਹ ਹਾਈ ਪੋਲੀਟੀਕਲ ਜਿਹੜਾ ਆਫਿਸ ਆ ਉਹਦੇ ਵਿੱਚ ਇਹਨੂੰ ਚੁਣਿਆ ਜਾਣਾ, ਔਰਤ ਦਾ ਚੁਣਿਆ ਜਾਣਾ ਚਾਹੀਦਾ ਆ। ਕੈਨੇਡੀਅਨ ਇਹ ਵੀ ਸੋਚਦੇ ਆ ਕਿ ਜਿਹੜਾ ਮੇਲ ਤੇ ਫੀਮੇਲ ਪੋਲੀਟੀਸ਼ੀਅਨ ਦੇ ਵਿੱਚ ਕੋਈ ਫਰਕ ਨਹੀਂ ਆ, ਕਿ ਜਿਹੜਾ ਡਿਸੀਜਨ ਬਣਾਉਣ ਦੇ ਵਿੱਚ ਜਾਂ ਉਹਦੇ ਵਿੱਚ ਵੀ ਇਹਦਾ ਬਣ ਜਾਣਾ ਚਾਹੀਦਾ ਇਹਨੂੰ, ਜਾਣੀ ਸਿੱਧੇ ਸਿੱਧੇ ਰੂਪ ਦੇ ਵਿੱਚ ਉਹ ਕਮਲਾ ਹੈਰਿਸ ਦੇ ਹੱਕ ਵਿੱਚ ਨੇ। ਜਿਹੜੀ ਹੈਰਿਸ ਆ ਉਹਨੂੰ ਰੇਸ ਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ, ਉਹਦੇ ਬਾਰੇ ਮਿਕਸ ਜਿਹੀਆਂ ਓਪੀਨੀਅਨਸ ਨੇ। ਜਿਹੜੇ ਓਲਡਰ ਕੈਨੇਡੀਅਨਸ ਨੇ 35 ਸਾਲ ਤੋਂ ਉੱਤੇ, ਇਹ ਸੋਚਦੇ ਆ ਕਿ ਇਹ ਜਿਹੜੀ ਰੇਸ ਆ ਉਹਨਾਂ ਦੀ ਮਦਦ ਕਰੂਗੀ, ਤੇ ਜਿਹੜੇ ਅੰਡਰ 55 ਆ ਉਹਨਾਂ ਨੂੰ ਲੱਗਦਾ ਵੀ ਇਹ ਉਹਨਾਂ ਦੇ ਲਈ ਜਿਹੜੀ ਸਮੱਸਿਆ ਬਣੂਗੀ, ਕਿਉਂਕਿ ਹੈਰਿਸ ਦੀਆਂ ਰੂਟਸ ਇੱਧਰ ਹੈਗੀਆਂ ਨੇ, ਕੈਨੇਡਾ ਦੇ ਨਾਲ ਸੰਬੰਧ ਨੇ। ਮੌਂਟਰੀਅਲ ਦੇ ਵਿੱਚ ਜਦੋਂ ਇਹ ਯੂਥ ਸੀਗੀ ਉਸ ਵੇਲੇ ਹੈਰਿਸ ਨੇ ਸਟੱਡੀ ਕੀਤੀ ਸੀ, ਮੌਂਟਰੀਅਲ ਦੇ ਵਿੱਚ ਇੱਥੇ ਪੜ੍ਹੀ ਆ, ਤੇ ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਕੁਛ ਆ ਇੱਥੇ ਇਹਨਾਂ ਦਾ ਸੰਬੰਧ ਵੀ ਕੈਨੇਡਾ ਦੇ ਨਾਲ ਜ਼ਿਆਦਾ ਜੁੜਦਾ ਆ। ਸੋ ਬੜੀ ਮਹੱਤਵਪੂਰਨ ਇਹ ਗੱਲ ਆ। ਹੈਰਿਸ ਦੇ ਲਈ ਬਹੁਤੇ ਲੋਕ ਚਾਹੁੰਦੇ ਆ ਵੀ ਇਹ ਜੇ ਆ ਜਾਵੇ ਤਾਂ ਅਮਰੀਕਾ ਦੇ ਵਿੱਚ ਇਹ ਚੰਗੀ ਗੱਲ ਹੋਏਗੀ। ਕਾਰ ਚੋਰੀ ਦੀਆਂ ਖਬਰਾਂ ਬਹੁਤ ਆਉਂਦੀਆਂ, ਆਪਾਂ ਲਗਭਗ ਰੋਜ਼ ਹੀ ਗੱਲਬਾਤ ਕਰਦੇ ਤੇ ਕਈ ਵਾਰੀ ਇਹ ਗੱਲਬਾਤ ਵੀ ਨਹੀਂ ਕਰਦੇ ਵੀ ਇਹ ਖਬਰ ਤੋਂ ਲੋਕ ਅੱਕ ਚੁੱਕੇ ਆ, ਫਲਾਣੇ ਥਾਂ ਤੇ ਇੰਨੀਆਂ ਕਾਰਾਂ ਚੋਰੀ ਹੋ ਗਈਆਂ ਤੇ ਫਲਾਣੇ ਥਾਂ ਤੇ ਇੰਨੀਆਂ ਕਾਰਾਂ ਚੋਰੀ ਹੋ ਗਈਆਂ। BC ਦੇ ਵਿੱਚ ਓਕਨਾਗਨ ਆ, ਓਕਨਾਗਨ ਦੇ ਵਿੱਚ ਇੱਕ ਜਿਹੜਾ ਟ੍ਰੇਲਰ ਸੀ, ਟ੍ਰੇਲਰ ਜਿਹਦੇ ਵਿੱਚ ਇੱਕ ਕਲਾਸਿਕ ਮਸਲ ਕਾਰ ਆ ਚੋਰੀ ਹੋ ਗਿਆ, ਮਤਲਬ ਵਿੱਚ ਕਾਰ ਤੇ ਬਾਹਰ ਟ੍ਰੇਲਰ, ਜਿਹਦੇ ਵਿੱਚ ਕਾਰ ਸੀਗੀ ਉਹ ਲੈ ਕੇ ਕੋਈ ਨਾ ਕੋਈ ਉੱਥੋਂ ਭੱਜ ਗਿਆ। ਇਹ 8:30 ਵਜੇ ਸ਼ਾਮ ਨੂੰ ਅਗਸਤ 9 ਨੂੰ ਹੋਇਆ। ਇਹਦੀ ਕਲੋਨਾ RCMP ਦੇ ਕੋਲ ਫਿਰ ਸੋਮਵਾਰ 12 ਅਗਸਤ ਨੂੰ ਉਹਨਾਂ ਨੇ ਰਿਪੋਰਟ ਕੀਤੀ ਆ, ਜਿਹੜੀ ਉਹਨਾਂ ਨੇ ਹੁਣ ਨਿਊਜ਼ ਰਿਲੀਜ਼ ਹੁਣ ਜਾਰੀ ਕੀਤੀ ਹੈ। ਜਿਹੜੀ CCTV footage ਆ ਉਹ ਜਿਹੜੇ ਪ੍ਰਾਪਰਟੀ ਦੇ ਵਿੱਚ ਉੱਥੋਂ ਜਿਹੜੀ ਜਿੱਥੋਂ ਦੇਖੀ ਗਈ, ਦੋ ਸਸਪੈਕਟ ਦੱਸਦੇ ਆ ਕਿ ਉਹ ਉਹਨੂੰ ਤੋੜ ਕੇ ਅੰਦਰ ਆਏ ਆ ਕੰਪਾਊਂਡ ਦੇ ਵਿੱਚ, ਜਿਹੜਾ 2000 ਬਲਾਕ ਦੇ ਉੱਤੇ ਸੀ ਐਕਲੈਂਡ ਰੋਡ ਦੇ ਉੱਤੇ, ਤੇ ਉੱਥੋਂ ਇਹ ਚੋਰੀ ਕਰਕੇ ਲੈ ਕੇ ਗਿਆ। ਪੁਲਿਸ ਨੇ ਜਿਹੜਾ ਚੋਰੀ ਹੋਇਆ ਟ੍ਰੇਲਰ ਆ, ਉਹਦਾ ਦੱਸਿਆ, ਲੋਕਾਂ ਨੂੰ ਡਿਸਕ੍ਰਾਈਬ ਕੀਤਾ ਵੀ ਚਿੱਟੇ ਰੰਗ ਦਾ 2001 ਪੇਸ ਅਮਰੀਕਾ ਜਿਹੜਾ ਟ੍ਰੇਲਰ ਆ, ਜਿਹਦੇ ਵਿੱਚ ਹੋਂਡਾ ਰੇਸਿੰਗ ਸਟਿੱਕਰ ਆ ਸਾਈਡ ਦੇ ਉੱਤੇ ਤੇ BC licence plate ਇਹਦੀ 99653K ਦੱਸੀ ਜਾ ਰਹੀ ਹੈ। ਕਾਰ ਜਿਹੜੀ ਅੰਦਰ ਆ, ਮੈਰੂਨ ਕਲਰ ਆ ਇਹਦਾ, 1969 ਸ਼ੈਵਲੈਟ ਦੀ ਜਿਹੜੀ ਇਹ ਕਾਰ ਆ ਤੇ ਲਾਇਸੈਂਸ ਪਲੇਟ ਇਹਦੀ SJ939J ਦੱਸੀ ਜਾ ਰਹੀ ਆ। ਤੇ ਪੁਲਿਸ ਨੇ ਤਾਂ ਕਿਹਾ ਵੀ ਜੇ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੋਵੇ ਤੇ ਉਹ ਸਾਨੂੰ ਦੱਸੋ। ਇਹਦੀ ਸਰਵੇਲੈਂਸ ਵੀਡੀਓ ਜਿਹੜੀ ਆ, ਉਹ ਜਿੱਦਾਂ ਉਹਨੂੰ ਟ੍ਰੇਲਰ ਨੂੰ ਉੱਥੋਂ ਲੈ ਕੇ ਜਾਂਦੇ ਆ। ਹਲਕੇ ਰੰਗ ਦੀ, ਨੀਲੇ ਤੇ ਹਰੇ ਹਲਕੇ ਰੰਗ ਦਾ 2000 ਮਾਡਲ ਦਾ GM ਇਹ ਦੱਸਿਆ ਜਾ ਰਿਹਾ ਪਿਕਅਪ, ਤੇ ਜਿਹੜਾ ਇਹਦੀ ਨਿਸ਼ਾਨੀ ਦੱਸੀ ਗਈ ਜਿਹੜੇ ਲੈ ਕੇ ਗਏ ਆ। ਮੰਗਲਵਾਰ ਨੂੰ ਪੁਲਿਸ ਨੂੰ ਟਿਪ ਮਿਲੀ ਸੀ ਕਿ ਮਸਲ ਕਾਰ ਜਿਹੜੀ ਇਹ ਹੈਗੀ ਆ, ਇਹਨੂੰ ਹਾਈਵੇ 97A ਦੇ ਉੱਤੇ ਕੋਈ ਚਲਾ ਰਿਹਾ ਆ ਪਹਿਲੇ ਦਿਨਾਂ ਦੇ ਵਿੱਚ, ਤੇ ਜੇ ਕਿਸੇ ਕੋਲ ਵੀ ਉਹਨਾਂ ਨੇ ਕਿਹਾ ਕੋਈ ਇਨਫੋਰਮੇਸ਼ਨ ਹੋਵੇ ਇਸ ਵਹੀਕਲ ਬਾਰੇ ਜਾਂ ਵੇਅਰ ਅਬਾਊਟਸ ਬਾਰੇ, ਇਸ ਚੋਰੀ ਦੇ ਕੀਤੇ ਗਏ ਬਾਰੇ, ਤਾਂ ਕਲੋਨਾ RCMP ਨੂੰ 250 762 3300, 2507623300, ਤੇ ਜਿਹੜਾ ਫਾਈਲ ਨੰਬਰ ਆ ਇਹਦਾ ਰੈਫਰੈਂਸ 202446431 ਦੇਖ ਕੇ ਤੇ ਦੱਸ ਕੇ ਤਾਂ ਤੁਸੀਂ ਰਿਪੋਰਟ ਕਰ ਸਕਦੇ ਆ ਜਿਹੜਾ ਜਿੱਥੇ ਇਹ ਵਹੀਕਲ ਚੋਰੀ ਹੋਇਆ। ਅਗਸਤ ਦੇ ਵਿੱਚ ਹੀ ਕਈ ਖਬਰਾਂ ਆਈਆਂ ਓਕਨਾਗਨ ਦੇ ਵਿੱਚ ਚੋਰੀ ਦੀਆਂ। ਇੱਕ ਜਿਹੜੇ ਪੰਜ ਵਾਟਰਕ੍ਰਾਫਟ ਚੋਰੀ ਹੋਏ ਸੀ ਲੋਕਲ ਰਿਜ਼ੋਰਟ ਦੇ ਵਿੱਚੋਂ ਪਿਛਲੇ ਮਹੀਨੇ, ਵੈਸਟ ਕਲੋਨਾ RCMP ਨੇ ਇਹ ਖਬਰ ਸਾਂਝੀ ਕੀਤੀ ਸੀ। ਸੋ ਇਹ ਐਸੇ ਅਗਸਤ ਮਹੀਨੇ ਦੇ ਵਿੱਚ ਹੀ ਲਗਭਗ ਤੀਜੀ ਚੌਥੀ ਵੱਡੀ ਚੋਰੀ ਆ ਉੱਥੋਂ ਜਿਹੜੀ ਹੋਈ ਆ। ਕੈਮਲੂਪਸ ਦੇ ਵਿੱਚ ਪਹਿਲਾਂ ਚੋਰਾਂ ਨੇ ਪਿਕਅਪ ਟਰੱਕ ਲਿਆ ਕੇ ਤੇ ਬੈਕ ਕੀਤਾ ਸੀ, ਉੱਥੇ ਲੁਲੂ ਲੈਮਨ ਸਟੋਰ ਦੇ ਵਿੱਚ ਉੱਥੇ ਵੀ ਚੋਰੀ ਕੀਤੀ ਸੀ। ਉਹਦੇ ਬਾਰੇ ਵੀ ਪੁਲਿਸ ਨੇ ਜਾਣਕਾਰੀ ਮੰਗੀ ਸੀ। ਲਗਾਤਾਰ ਚੋਰੀਆਂ ਦੇ ਵਿੱਚ ਵਾਧਾ ਇੱਥੇ ਹੋ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।